ਤੁਹਾਡਾ ਸਾਰਿਆਂ ਦਾ, ਪ੍ਰੈਸ ਸਾਥੀਆਂ ਦਾ ਧੰਨਵਾਦ। ਮੇਰੇ ਨਾਲ ਇਸ ਇਲਾਕੇ ਦੇ ਮੈਂਬਰ ਆਫ ਪਾਰਲੀਮੈਂਟ ਦੂਸਰੀ ਵਾਰ ਬਣੇ ਡਾਕਟਰ ਅਮਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਭਰਾ ਵਿਕਰਮ ਬਾਜਵਾ ਜੀ, ਜ਼ਿਲ੍ਹੇ ਦੇ ਪ੍ਰਧਾਨ ਮੇਜਰ ਮੁੱਲਾਪੁਰ ਸਾਹਿਬ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ। ਅੱਜ ਦਾ ਜਿਹੜਾ ਇੱਥੇ ਆਉਣ ਦਾ ਮਕਸਦ ਹੈ, ਇਹ ਅਸੀਂ ਜੁੜੇਗਾ ਬਲਾਕ,ਜਿੱਤੇਗੀ ਕਾਂਗਰਸ ਦੇ ਨਾਮ ਦੇ ਨਾਲ ਅਸੀਂ ਹਰ ਬਲਾਕ ਪੱਧਰ ਤੇ ਆਪਦੇ ਕਾਂਗਰਸ ਦੇ ਸਮੁੱਚੇ ਲੀਡਰਸ਼ਿਪ ਨਾਲ ਤੇ ਵਰਕਰ ਸਾਥੀਆਂ ਨਾਲ ਮੀਟਿੰਗਸ ਕਰ ਰਹੇ ਹਾਂ। ਕਿੱਥੇ ਕਿੱਥੇ ਸਾਡੀਆਂ ਕਮੀਆਂ ਹੈ, ਲੋਕਾਂ ਦੇ ਸੁਝਾਅ ਲਏ ਜਾ ਰਹੇ ਹੈ, ਲੋਕਾਂ ਨੂੰ ਪੁੱਛਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਸੁਝਾਅ ਦਿੰਦੇ ਆ ਕਿ ਸਮੇਂ ਸਿਰ ਟਿਕਟ ਦੇਣੀ ਚਾਹੀਦੀ ਹੈ। ਬਹੁਤ ਸਾਰੇ ਲੋਕ ਕਿਸੇ ਪ੍ਰਕਾਰ ਦਾ ਸੁਝਾਅ ਦਿੰਦੇ ਆ ਕਿ ਮੰਥਲੀ ਮੀਟਿੰਗ ਹੋਣੀਆਂ ਚਾਹੀਦੀਆਂ। ਉਹ ਸਾਰੇ ਸੁਝਾਅ ਸੁਣਦੇ ਆ ਤੇ ਨਾਲ ਦੀ ਨਾਲ ਉਹਨਾਂ ਦੇ ਜਵਾਬ ਵੀ ਦੇਈਦੇ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਦੇ ਵਿੱਚ ਜਿੱਥੇ ਜਿੱਥੇ ਕਮੀਆਂ ਉੱਥੇ ਸੋਧ ਕਰਾਂਗੇ। ਆਲ ਇੰਡੀਆ ਦੇ ਸਾਡੇ ਪ੍ਰਧਾਨ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਜੀ ਨੇ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਜਿਸ ਪ੍ਰਕਾਰ ਮਹਾਰਾਸ਼ਟਰ 'ਚ ਹੋਇਆ, ਹਰਿਆਣਾ 'ਚ ਹੋਇਆ ਔਰ ਦੂਜੇ ਰਾਜਾਂ 'ਚ ਹੋਣ ਦੀ ਸੰਭਾਵਨਾ ਹੈ। ਮਹਾਰਾਸ਼ਟਰ 'ਚ ਉਨਤਾਲੀ ਲੱਖ ਵੋਟਾਂ ਨਵੀਆਂ ਜੋੜ ਦਿੱਤੀਆਂ ਗਈਆਂ ਪੰਜ ਮਹੀਨਿਆਂ 'ਚ, ਜਾਣੀ ਕਿ ਆਰਐਸਐਸ ਦੇ ਲੋਕ ਸਾਥੀ ਕੁਝ ਨੇੜੇ ਹੋ ਕੇ ਕੰਮ ਕਰ ਰਹੇ ਨੇ। ਜਿਹੜੀਆਂ ਅਸਲ ਕਿਸੇ ਵੀ ਪਾਰਟੀ ਦੀਆਂ ਨਿੱਜੀ ਵੋਟਾਂ ਹੈ ਪੱਕੀਆਂ, ਉਹਨਾਂ ਨੂੰ ਕੱਟ ਦਿੱਤਾ ਜਾਂਦਾ ਤੇ ਨਵੇਂ ਸਾਥੀ ਜੋੜ ਦਿੱਤੇ ਜਾਂਦੇ, ਜਿਹਦੇ ਵਾਸਤੇ ਕੋਈ ਆਥੈਂਟਿਸਿਟੀ ਨਹੀਂ ਹੈ। ਕਿਸੇ ਦਾ ਵੀ ਜਾਲੀ ਲਾ ਕੇ ਆਧਾਰ ਕਾਰਡ ਉਹਨਾਂ ਦੀ ਵੋਟ ਕੱਟ ਦਿੱਤੀ ਜਾਂਦੀ ਹੈ। ਸੋ ਅਸੀਂ ਇਹ ਸਾਰਿਆਂ ਨੂੰ ਸ਼ੰਕਾ ਜ਼ਾਹਰ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤਮਾਮ ਬੂਥ ਸਤਰ ਤੇ ਵੋਟਰ ਲਿਸਟ ਤੋਂ ਲੈ ਕੇ ਸਾਰੇ ਇੰਤਜ਼ਾਮਾਤ ਪੂਰੇ ਕਰਨੇ ਹੈ ਤਾਂ ਜੋ ਕਿਸੇ ਗੱਲ ਦੀ ਕੋਈ ਕਮੀ ਨਾ ਛੱਡੀ ਜਾਵੇ। ਅੱਜ ਚੌਵੀ ਮਹੀਨੇ ਹੈ ਔਰ ਅੱਜ ਤੋਂ ਅਗਰ ਅਸੀਂ ਲੱਗਾਂਗੇ ਤਾਂ ਮੇਰਾ ਖਿਆਲ ਅਸੀਂ ਦੋ ਸਾਲਾਂ ਦੇ ਵਿੱਚ ਐ ਮੁਕੰਮਲ ਤੌਰ ਤੇ ਜੰਗ ਦੇ ਮੈਦਾਨ 'ਚ, ਜਾਣੀ ਕਿ ਚੁਣਾਵ ਦੇ ਮੈਦਾਨ ਦੇ ਵਿੱਚ ਜਾਣ ਵਾਸਤੇ ਤਿਆਰ ਪਰ ਤਿਆਰ ਹੋ ਜਾਵਾਂਗੇ। ਸੋ ਇਸ ਕਰਕੇ ਅੱਜ ਅਸੀਂ ਪਹਿਲਾ ਮੀਟਿੰਗ ਸਮਰਾਲਾ ਕੀਤੀ ਅੱਜ ਇੱਥੇ, ਔਰ ਸਾਡਾ ਟੀਚਾ ਹੈ ਕਿ ਅਗਲੇ ਦੋ ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੇ ਹਰ ਬੂਥ ਤੇ ਜਾ ਕੇ ਅਸੀਂ ਇਸ ਤਰ੍ਹਾਂ ਰਿਵਿਊ ਮੀਟਿੰਗਸ ਲਵਾਂਗੇ, ਗੱਲਬਾਤ ਕਰਾਂਗੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜੋ ਪੰਜਾਬ ਦੇ ਲੋਕਾਂ ਦੇ ਸੁਪਨੇ ਹੈ, ਅੱਜ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਅਗਰ ਕੋਈ ਕਾਇਆ ਕਲਪ ਸਕਦਾ ਹੈ ਪੰਜਾਬ ਦੀ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕਾਂਗਰਸ ਪਾਰਟੀ ਤੋਂ ਉਮੀਦ ਨਜ਼ਰ ਆ ਰਹੀ ਹੈ। ਸ਼ਰਤ ਇਹ ਹੈ ਕਿ ਸਾਡੇ ਲੀਡਰ ਸਾਹਿਬਾਨਾਂ ਨੂੰ, ਸਾਨੂੰ ਸਾਰਿਆਂ ਨੂੰ ਆਮ ਜਨਤਾ ਦੀ ਉਹਨਾਂ ਉਮੀਦਾਂ ਤੇ ਆਉਣ ਵਾਲੇ ਸਮੇਂ 'ਚ ਖਰਾ ਉਤਰਨਾ ਪਏਗਾ। ਉਹਨਾਂ ਦੇ ਮੁਤਾਬਕ ਪਾਲਿਸੀਜ਼ ਪਲੈਨਿੰਗ ਕਰਕੇ ਔਰ ਇਸ ਦਲਦਲ ਚੋਂ ਪੰਜਾਬ ਨੂੰ ਕੱਢਣਾ ਹੈ। ਅੱਜ ਪੰਜਾਬ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ। ਜਿਸ ਪ੍ਰਕਾਰ ਸਰਕਾਰ ਬਣੀ ਸੀ ਬਦਲਾਵ ਦੀ ਸਰਕਾਰ, ਪੱਚੀ ਵਰੇ ਮੈਨੂੰ ਲੱਗਦਾ ਅੱਜ ਬਦਲਾਵ ਦੀ ਸਰਕਾਰ ਨੇ ਪੰਜਾਬ ਨੂੰ ਪਿੱਛੇ ਕਰ ਦਿੱਤਾ ਹੈ। ਕੋਈ ਐਸਾ ਵਰਗ ਨਹੀਂ ਹੈ ਪੰਜਾਬ ਦੇ ਅੰਦਰ ਜਿਹੜਾ ਸਰਕਾਰ ਤੋਂ ਦੁਖੀ ਨਹੀਂ ਹੈ। ਕੋਈ ਐਸਾ ਵਿਅਕਤੀ ਨਹੀਂ ਹੈ, ਚਾਹੇ ਉਹ ਕੰਮ ਹੈ, ਚਾਹੇ ਉਹ ਨੌਕਰੀ ਪੇਸ਼ਾ, ਚਾਹੇ ਉਹ ਉਦਯੋਗਪਤੀ ਹੈ, ਚਾਹੇ ਉਹ ਮਨਰੇਗਾ ਦਾ ਵਰਕਰ ਹੈ, ਚਾਹੇ ਉਹ ਅਫਸਰਸ਼ਾਹੀ ਹੈ, ਬਿਊਰੋਕਰੇਟਸ ਹੈ। ਔਰ ਮੇਰਾ ਖਿਆਲ ਕੋਈ ਵਿਅਕਤੀ ਸੰਤੁਸ਼ਟ ਨਹੀਂ ਹੈ, ਚਾਹੇ ਉਹ ਕਿਸਾਨ ਹੈ। ਹਰ ਵਿਅਕਤੀ ਇਸ ਸਰਕਾਰ ਤੋਂ, ਖਾਸ ਕਰਕੇ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਦੇ ਕਾਰਨ ਬੇਹੱਦ ਦੁਖੀ ਹੈ। ਅੱਜ ਸਰਕਾਰ ਅੰਨੀ ਤੇ ਬੋਲੀ ਹੋ ਚੁੱਕੀ ਹੈ, ਜਿਹਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ। ਇੱਕੋ ਇੱਕ ਵਿਕਲਪ ਪੂਰਾ ਕਾਂਗਰਸ ਪਾਰਟੀ ਹੈ। ਸ਼ਰਤ ਇਹ ਹੈ ਕਿ ਸਾਨੂੰ ਵੀ ਆਪਣੇ ਆਪ 'ਚ ਜਿੱਥੇ ਕਮੀਆਂ ਉਹ ਸੁਧਾਰ ਕਰਨੇ ਪੈਣਗੇ ਔਰ ਜਨਤਾ ਦੇ ਮੁਤਾਬਕ ਫੈਸਲੇ ਲੈਣੇ ਪੈਣਗੇ। ਔਰ ਮੈਂ ਉਮੀਦ ਕਰਦਾ ਕਿ ਅਸੀਂ ਇਸੇ ਤਰ੍ਹਾਂ ਨਿਚਲੇ ਸਤਰ ਤੇ ਜਾ ਕੇ ਜਦੋਂ ਅਸੀਂ ਮੀਟਿੰਗਸ ਲਵਾਂਗੇ, ਕਾਂਗਰਸ ਮਜ਼ਬੂਤ ਹੋਏਗੀ ਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ, ਔਰ ਜਿਹੜਾ ਬਦਹਾਲੀ ਦੇ ਵੱਲ ਪੰਜਾਬ ਵੱਧ ਗਿਆ ਉਹਨੂੰ ਦੁਬਾਰੇ ਵਾਪਸ ਲੀਹਾਂ ਤੇ ਲੈ ਕੇ ਆਉਣ ਦਾ ਕੰਮ ਕਾਂਗਰਸ ਪਾਰਟੀ ਕਰੇਗੀ।
ਆ, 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 ਰਾਹੁਲ ਗਾਂਧੀ ਜੀ ਕਹਿੰਦੇ ਕਾਂਗਰਸ ਪਾਰਟੀ ਕੋਲੇ ਬੱਬਰ ਸ਼ੇਰ ਨੇ, ਬਲਾਕ ਲੈਵਲ ਤੇ ਨੇ, ਪਰ ਉਹਨਾਂ ਦੇ ਪਿੱਛੇ ਚੇਨ ਲੱਗੀ ਹੋਈ ਆ। ਕਿਹਨੇ ਲਾਈ ਆ ਚੇਨ?
ਮੈਨੂੰ ਨਹੀਂ ਪਤਾ ਕਦੋਂ ਇਹ ਇਹ ਕਿਹਾ, ਲੇਕਿਨ ਕੋਈ ਚੇਨ ਦੀ ਗੱਲ ਤਾਂ ਮੇਰਾ ਖਿਆਲ ਉਹਨਾਂ ਦਾ ਕਹਿਣ ਦਾ ਅਗਰ ਮਤਲਬ ਹੋਏਗਾ ਕਿ ਉਸ ਤਰ੍ਹਾਂ ਦੀ ਜਿਹੜੀ ਖੁੱਲ੍ਹ ਦੇਣੀ ਚਾਹੀਦੀ ਹੈ ਪਾਰਟੀ ਦੇ ਵਰਕਰਸ ਨੂੰ, ਉਹ ਕਿਤੇ ਨਾ ਕਿਤੇ ਨਹੀਂ ਮਿਲਦੀ। ਸਾਨੂੰ ਹਰ ਵਰਕਰ ਨੂੰ, ਬਲਾਕ ਦਾ ਹੈ ਚਾਹੇ ਕੋਈ ਹੋਰ ਹੈ, ਪ੍ਰਧਾਨ ਹੈ, ਉਹਨੂੰ ਉਹਨੂੰ ਤਰਜੀਹ ਦੇਣੀ ਚਾਹੀਦੀ ਹੈ।
ਰਾਜਾ ਜੀ, ਬੀਜੇਪੀ ਨੇ ਇਲਜ਼ਾਮ ਲਾਇਆ ਵਾ ਅੱਜ ਵੀ ਜਿਹੜੀ ਸ- ਸਿੱਖਾਂ ਦੇ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਆ, ਉਹਨੂੰ ਸਜ਼ਾ ਹੋਈ ਆ। ਸਾਰਿਆਂ ਨੇ ਸ਼ਲਾਘਾ ਕੀਤੀ, ਕਾਂਗਰਸ ਦਾ ਕੋਈ ਐਮਪੀ ਜਾਂ ਕਾਂਗਰਸ ਦਾ ਕੋਈ ਲੀਡਰ ਨਹੀਂ ਬੋਲਿਆ ਵੀ ਵਧੀਆ ਕੰਮ।
ਦੇਖੋ, ਇਹ ਤਾਂ ਰਾਹੁਲ ਗਾਂਧੀ ਨੇ ਵੀਹ ਵਾਰੀ ਕਹਿਤਾ। ਤੁਹਾਡਾ ਖਿਆਲ ਹੈ ਨਹੀਂ ਨਹੀਂ ਕਿੱਦਾਂ ਸ਼ਲਾਘਾ ਕਰੀਏ?
ਪੰਜਾਬ ਦਾ ਕਹਿੰਦੇ ਕੋਈ ਲੀਡਰ ਨਹੀਂ ਬੋਲਿਆ।
ਅਸੀਂ ਇਹ ਕਹਿੰਦੇ ਹਾਂ ਕਿ ਜਿਹੜੇ ਵਿਅਕਤੀ ਚੁਰਾਸੀ ਦੇ ਦੰਗਿਆਂ 'ਚ ਦੋਸ਼ੀ ਸਨ, ਜਿਨ੍ਹਾਂ ਨੇ ਸਿੱਖਾਂ ਦਾ ਔਰ ਸਾਡੇ ਲੋਕਾਂ ਦਾ ਨੁਕਸਾਨ ਕੀਤਾ, ਚਾਹੇ ਕੋਈ ਹਿੰਦੂ ਵੀ ਸੀ, ਚਾਹੇ ਕੋਈ ਦਲਿਤ ਸੀ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਨ੍ਹਾਂ ਨੂੰ ਮਿਲ ਗਈ, ਅਸੀਂ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ, ਔਰ ਜੋ ਬਾਕੀ ਰਹਿ ਗਏ ਨੇ, ਹਰੇਕ ਵਿਅਕਤੀ ਜਿਹੜੇ ਗੁਨਾਹਗਾਰ ਨੇ, ਜਿਨ੍ਹਾਂ ਨੇ ਤਾਕਤ ਦੀ ਆੜ ਦੇ ਵਿੱਚ ਗੁਨਾਹ ਕੀਤੇ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਮੁੱਖ ਮੰਤਰੀ ਮੁੱਖ ਮੰਤਰੀ ਕਹਿੰਦੇ ਅਸੀਂ ਨਸ਼ੇ ਖਿਲਾਫ ਮੁਹਿੰਮ ਚਲਾਈ ਹੈ, ਕਾਂਗਰਸ ਨਸ਼ਾ ਤਸਕਰਾਂ ਦੀ ਮਦਦ ਕਰਦੀ ਹੈ, ਰਿਟ ਫਾਈਲ ਕਰਾਤੀ ਹਾਈ ਕੋਰਟ ਦੇ ਵਿੱਚ।
ਦੱਸੋ ਅਸੀਂ ਕਿਹੜੀ ਰਿਟ ਅਸੀਂ ਕਿਹੜੀ ਰਿਟ ਫਾਈਲ ਕੀਤੀ ਹੈ ਤੇ ਕਿਹੜੀ ਮਦਦ ਕਰ ਰਹੇ ਆ? ਭਗਵੰਤ ਸਿੰਘ ਮਾਨ ਸਾਹਿਬ, ਤਿੰਨ ਸਾਲ ਤੁਹਾਨੂੰ ਨਸ਼ਾ ਤਸਕਰ ਨਜ਼ਰ ਨਹੀਂ ਆਏ।
ਤਿੰਨ ਸਾਲ ਲੋਕਾਂ ਦੀ ਬੱਸ ਹੋ ਗਈ ਹੈ, ਹਰ ਘਰੇ ਹੋਮ ਡਿਲੀਵਰੀ ਮਿਲ ਰਹੀ ਹੈ ਤੁਹਾਡੇ ਰਾਜ ਦੇ ਵਿੱਚ। ਉਹ ਠੀਕ ਕਹਿ ਰਿਹਾ ਸੀ ਅੱਜ ਕੋਈ ਭਾਸ਼ਣ ਦੇ ਰਿਹਾ ਵਿਅਕਤੀ, ਨਸ਼ਾ ਅੱਜ ਜਿਵੇਂ ਉਹ ਜੋਮੈਟੋ ਤੇ ਇਹ ਕੰਪਨੀਆਂ ਐਵੇਂ ਹੋਮ ਡਿਲੀਵਰ ਹੋਮ ਡਿਲੀਵਰੀ ਦਿੱਤੀ ਜਾ ਰਹੀ ਹੈ। ਤਿੰਨ ਸਾਲਾਂ ਦੇ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਸੀਗੇ, ਅੱਜ ਉਹਨਾਂ ਨੂੰ ਯਾਦ ਆਈ ਹੈ, ਇੱਕੋ ਦਮ ਚੱਲ ਪਿਆ ਕੰਮ, ਅਫਸਰ ਲਾਤੇ, ਫਲਾਂ ਲਾਤਾ, ਘਰ ਢਾਉਣ ਲੱਗ ਪਏ, ਛੋਟੀਆਂ ਛੋਟੀਆਂ ਮੱਛਲੀਆਂ ਦੇ ਦੁਆਲੇ ਹੋ ਗਏ, ਵੱਡੇ ਮਗਰਮੱਛ। ਕੀ ਹੋਇਆ? ਜਿਹੜੇ ਵੱਡੇ ਵੱਡੇ ਐਸਐਸਪੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਲੋਕ, ਵੱਡੇ ਵੱਡੇ ਉਹ ਘਰਾਣੇ ਜਿਨ੍ਹਾਂ ਤੇ ਨਸ਼ਾ ਤਸਕਰੀ ਦੀਆਂ ਲੋਕ, ਪੰਜਾਬ ਦੇ ਲੋਕ ਗੱਲਾਂ ਕਰਦੇ ਹੈ, ਔਰ ਮੈਂ ਬਿਲਕੁਲ ਨਹੀਂ ਨਾਮ ਲਵਾਂਗਾ, ਨਾਮ ਲੈਣ ਦੇ ਨਾਲ ਬੜੇ ਗੱਲ ਹੋਰ ਕਿਤੇ ਜਾਂਦੀ ਹੈ ਬਿਨਾਂ ਮਤਲਬ ਤੋਂ।
ਕੋਈ ਨਾਮ ਜੀ ਵੱਡਾ ਜਿਹੜਾ ਘਰਾਣਾ ਜੀ?
ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਸਾਰੇ
ਸਾਡੇ ਸੂਬਾ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਜੀ ਨੇ ਸਾਹਨੇਵਾਲ ਚ ਲਈ ਆ। ਉਹ ਮੀਟਿੰਗ ਕਾਂਗਰਸ ਦੀ ਜਿਹੜੀ ਆਰਗੇਨਾਈਜੇਸ਼ਨ ਆ, ਸਾਡਾ ਸਟਰਕਚਰ ਆ ਜਿਹੜਾ ਥੱਲਿਓਂ ਲੈ ਕੇ, ਬੂਥ ਤੋਂ ਲੈ ਕੇ, ਮੰਡਲ ਤੋਂ ਲੈ ਕੇ, ਬਲਾਕ ਤੋਂ ਲੈ ਕੇ ਉੱਤੇ ਤੱਕ, ਉਹਨੂੰ ਸਾਰੇ ਨੂੰ ਸਮਝਾਉਣ ਲਈ ਔਰ ਜਿਹੜੀ ਅਗਲੀ ਇਲੈਕਸ਼ਨ ਆ ਰਹੀ ਆ ਉਹਦੇ ਲਈ ਤਿਆਰ ਕਰਨ ਲਈ ਸੀ। ਮੈਂ ਉਹਦੇ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੇ ਬਹੁਤ ਕੰਮ ਦੀਆਂ ਗੱਲਾਂ ਦੱਸੀਆਂ, ਜਿਵੇਂ ਤੁਹਾਡੇ ਸਾਹਮਣੇ ਦੱਸਿਆ ਕਿ ਸੱਤਰ ਪਝੱਤਰ ਹਜ਼ਾਰ ਲੱਖ ਵੋਟ ਬੀਜੇਪੀ ਨੇ ਉੱਥੇ ਇੱਧਰ ਉੱਧਰ ਕਰਤੀ ਮਹਾਰਾਸ਼ਟਰ 'ਚ। ਇੱਥੇ ਵੀ ਜਿਹੜੀ ਆਮ ਪਾਰਟੀ ਆ ਉਹ ਬੀ ਬੀ ਟੀਮ ਆ ਇਹਨਾਂ ਦੀ, ਆਰਐਸਐਸ ਔਰ ਬੀਜੇਪੀ ਦੀ, ਇਹਨਾਂ ਨੇ ਇੱਥੇ ਵੀ ਉਹੀ ਕਰਨਾ। ਅਸੀਂ ਉਹ ਰਾਜਾ ਸਾਹਿਬ ਉਹਨਾਂ ਸਾਰੇ ਵਰਕਰ ਨੂੰ ਸਮਝਾ ਕੇ ਗਏ ਆ ਕਿ ਭਾਈ ਇਹ ਵੋਟਰ ਲਿਸਟਾਂ ਨੂੰ ਦੇਖਣਾ ਸ਼ੁਰੂ ਕਰ ਦਿਓ, ਇਹ ਨਾ ਹੋਵੇ ਪਤਾ ਲੱਗੇ ਕਿ ਹਜ਼ਾਰਾਂ ਜਾਂ ਸੈਂਕੜੇ ਵੋਟਾਂ ਗਾਇਬ ਹੈਗੀਆਂ, ਕਿਉਂਕਿ ਆਮ ਪਾਰਟੀ ਕਿਹੜੀ ਸਿਧਾਂਤਵਾਦੀ ਆ? ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸਾਰੇ ਵਾਅਦੇ ਤੋੜੇ। ਔਰ ਸਾਰੇ ਇਹਨਾਂ ਨੇ ਰੇਤੇ ਤੇ ਕੀ ਕਿਹਾ ਸੀ? ਅੱਜ ਟਿੱਪਰ ਕਿਹਦੇ ਸਾਹਨੇਵਾਲ ਚੱਲਦੇ ਆ? ਚਲੋ ਜੀ ਦੱਸੋ, ਤੁਸੀਂ ਦੱਸੋ, ਤੁਹਾਨੂੰ ਸਾਰਿਆਂ ਨੂੰ ਪਤਾ ਟਿੱਪਰ ਕਿਹਦੇ ਚੱਲਦੇ ਆ ਇੱਥੇ ਔਰ ਕਿਹੜੇ ਲੋਕ ਇੱਥੇ ਗੜਬੜ ਕਰ ਰਹੇ ਆ। ਤੇ ਉਹ ਸਾਰਾ ਤਾਂ ਇਹ ਕੰਮ ਉਹੀ ਕਰਾਉਂਦੇ ਆ। ਵੀਹ ਹਜ਼ਾਰ ਕਰੋੜ ਰੇਤੇ ਚ ਆਊਗਾ, ਤਿੰਨ ਸਾਲ ਚੋਂ ਅੱਠ ਸੌ ਚੌਂਹਠ ਕਰੋੜ ਜਮ੍ਹਾਂ ਕਰਾਇਆ, ਤਿੰਨ ਸਾਲਾਂ ਚ ਸੱਠ ਹਜ਼ਾਰ ਕਰੋੜ ਇਹਨਾਂ ਨੂੰ ਜਮ੍ਹਾਂ ਕਰਾਉਣਾ ਚਾਹੀਦਾ, ਬਾਕੀ ਪੈਸਾ ਕਿੱਥੇ ਗਿਆ? ਤੇ ਇਹ ਤਾਂ ਇਹੋ ਜਿਹੇ ਨੇ ਜਿਹੜੀ ਗੱਲ ਕਹਿੰਦੇ ਆ ਉਹਦੇ ਤੋਂ ਉਲਟਾ ਕੰਮ ਕਰਦੇ। ਸਿਕਿਉਰਿਟੀ ਨਹੀਂ ਲੈਣੀ, ਕਿਉਂ ਜੀ? ਹੁਣ ਇਹਨਾਂ ਕੋਲ ਸਿਕਿਉਰਿਟੀ ਨਹੀਂ ਹੈਗੀ। ਤੇ।
ਨਹੀਂ ਪੈਣਾ, ਲੇਕਿਨ ਜੋ ਵਾਅਦੇ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ,
ਪਰ ਇਹ ਅਫਵਾਹਾਂ ਨੇ ਕਿ
ਮੈਨੂੰ ਇਸ ਗੱਲ ਦਾ ਕੀ ਪਤਾ? ਇਹ ਗੱਲ ਮੈਂ ਆਪਣੀ ਗੱਲ ਕੀ ਕਵਾਂ ਤੁਹਾਨੂੰ ਵੀ ਚਰਚਾ ਕਿ ਅਫਵਾਹਾਂ ਹੈ। ਇਹ ਬਘੇਲ ਸਾਹਿਬ ਨੂੰ ਪੁੱਛੋ, ਰਾਹੁਲ ਗਾਂਧੀ ਜੀ ਨੂੰ ਪੁੱਛੋ, ਖਰਗੇ ਸਾਹਿਬ ਨੂੰ ਪੁੱਛੋ
ਸੁਰੱਖਿਆ ਚ।
ਇੱਕ ਇੱਕ ਇੱਕ।
ਇਹ ਸਵਾਲ। ਕੋਈ ਪ੍ਰਧਾਨ ਆਪਣੇ ਮੂੰਹ ਚੋਂ ਕੀ ਕਹੇਗਾ ਬਈ?
ਚਾਰਜਸ਼ੀਟ ਦਾਖਲ ਕਰਤੀ।